ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ 28 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, 28 ਅਪ੍ਰੈਲ ਨੂੰ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਜਿਹਦੇ ਵਿੱਚ ਆਪਾਂ ਤਾਜ਼ੀਆਂ ਸੂਈਆਂ ਵਹਿੜਾਂ ਤਿੰਨ ਦਿਖਾਵਾਂਗੇ ਤੇ ਇੱਕ ਆਹ ਗੱਭਣ ਵੱਛੀ ਦਿਖਾਵਾਂਗੇ ਜਿਹੜੀ ਹਜੇ ਹਫਤਾ ਸੂਣ ਨੂੰ ਲੈਂਦੀ ਆ। ਪਹਿਲਾ ਸੂਆ, ਚਾਰ ਦੰਦ ਵੱਛੀ ਆ, ਹਫਤਾ ਸੂਣ ਨੂੰ ਲੈਂਦੀ ਆ, ਇਹ ਦਿਖਾਵਾਂਗੇ। ਪ੍ਰੋਪਰ ਵੀਡੀਓ ਦਿਖਾਵਾਂਗੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸ਼ਾਮ ਨੂੰ 4:30 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਇੱਕ ਆਹ ਵੱਛੀ ਤੁਹਾਨੂੰ ਪਹਿਲਾ ਸੂਆ ਸੂਈ ਹੋਈ, ਚਾਰ ਦੰਦ ਵੱਛੀ ਆ, ਪਹਿਲਾ ਸੂਆ ਸੂਈ ਵੀ, ਇਹ ਦਿਖਾਵਾਂਗੇ। ਪਹਿਲਾ ਸੂਆ, ਚਾਰ ਦੰਦ ਵੱਛੀ ਆ, ਫੇਸ ਫੂਸ ਕੁਆਲਿਟੀ ਦੇਖ ਸਕਦੇ ਹੋ। ਇੱਕ ਇਹਦੀ ਵੀ ਡਿਟੇਲ ਦੇਵਾਂਗੇ ਪ੍ਰੋਪਰ ਤੁਹਾਨੂੰ। ਪਹਿਲਾ ਸੂਆ, ਚਾਰ ਦੰਦ ਵੱਛੀ ਸੂਈ ਹੋਈ ਆ। ਸੋ ਜਿਹੜੀ ਵੱਛੀ ਪਹਿਲੀ ਨੰਬਰ ਤੇ ਤੁਸੀਂ ਦੇਖ ਰਹੇ ਹੋ, ਇਹ ਪਹਿਲਾ ਸੂਆ, ਚਾਰ ਦੰਦ ਵੱਛੀ ਆ। ਹੱਥੀਂ ਚੁਆਈ ਵਾਲਾ ਸੋਹਣਾ ਥਣ ਤੁਸੀਂ ਦੇਖ ਸਕਦੇ ਹੋ ਲਵੇ ਤੋਂ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਪਹਿਲਾ ਸੂਆ ਸੂਈ ਹੋਈ ਆ ਤੇ ਮਗਰ ਇਹਦੇ ਵੱਛੀ ਆ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬੰਦ ਲੇਵੇ ਦੀ ਵੱਛੀ ਆ, ਪਹਿਲਾ ਸੂਆ ਸੂਈ ਹੋਈ ਆ, 5 ਦਿਨ ਦੀ ਸੂਈ। ਥੱਲੇ ਹੁਣ ਕੋਈ ਮੇਰਾ ਵੀਰ 18-19 ਲੀਟਰ ਦੁੱਧ ਦੋ ਟਾਈਮ ਚੁਆਈ ਕਰਕੇ ਲਿਜਾ ਸਕਦਾ ਗਾ। 18-19 ਲੀਟਰ ਦੁੱਧ ਦੋ ਟਾਈਮ ਚੁਆਈ ਕਰਕੇ ਲਿਜਾ ਸਕਦਾ ਗਾ। ਚਾਰ ਦੰਦ ਵੱਛੀ, ਪਹਿਲਾ ਸੂਆ ਸੂਈ ਹੋਈ ਆ, ਮਗਰ ਵੱਛੀ ਆ। ਸੋ ਹੱਥੀਂ ਚੁਆਈ ਵਾਲਾ ਸੋਹਣਾ ਥਣ ਆ, ਦੂਸਰੀ ਸਾਈਡ ਤੋਂ ਵੀ ਥਣ ਚੈੱਕ ਕਰਾਉਂਦੇ ਆ। ਹੱਥੀਂ ਚੁਆਈ ਵਾਲਾ ਥਣ ਆ, ਮਗਰ ਵੱਛੀ ਆ ਇਹਦੇ। ਸੋ ਬੋਦੇ ਬੱਦੇ ਵਾਲੀ ਵੱਛੀ ਆ, ਤੁਸੀਂ ਦੇਖ ਸਕਦੇ ਹੋ, ਹਾਈਟ ਲੈਂਥ ਵਧੀਆ ਵੱਛੀ ਦੀ। ਸੋ ਦੇਖ ਸਕਦੇ ਹੋ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੇ ਸੀਮਨ ਦੀ ਆ, ਇਹਦਾ ਰਿਕਾਰਡ ਸਾਰਾ ਮਿਲ ਜੂਗਾ। ਖੜੀ। ਸੋ ਮਗਰ ਵੱਛੀ ਆ, ਪਹਿਲਾ ਸੂਆ ਵੱਛੀ ਸੂਈ ਹੋਈ ਆ। ਤੁਰਦੀ ਦੇਖੋ ਵੱਛੀ, ਲੈ ਚੱਲ ਪੁੱਤ ਅੰਦਰ ਲੈ ਚੱਲ ਘੁਮਾ ਕੇ। ਸੋ 18 ਲੀਟਰ, 18 ਤੋਂ 19 ਲੀਟਰ ਦੋ ਟਾਈਮ ਚੁਆਈ ਕਰਕੇ ਲਿਜਾ ਸਕਦੇ ਹੋ। ਪਹਿਲਾ ਸੂਆ ਵੱਛੀ ਸੂਈ ਹੋਈ ਤੁਹਾਨੂੰ ਦਿਖਾਤੀ ਤੋਰ ਕੇ। ਥਣ ਲੇਵਾ ਸੋਹਣਾ ਗਾ, ਹੱਥੀਂ ਚੁਆਈ ਵਾਲਾ ਥਣ ਆ। ਇਹ ਪਹਿਲੇ ਨੰਬਰ ਤੇ ਵੱਛੀ ਦਿਖਾਤੀ। ਅੱਗੇ ਦੂਜੇ ਨੰਬਰ ਤੇ ਵੱਛੀ ਆ, ਮਾਂ ਦਾ ਰਿਕਾਰਡ ਆ 35 ਤੋਂ 40 ਲੀਟਰ ਦਾ ਗਾ, ਹਜੇ ਹਫਤਾ ਸੂਣ ਨੂੰ ਬਾਕੀ ਆ। ਫੁੱਲ ਹਾਈਟ, ਫੁੱਲ ਲੈਂਥ ਆ, ਫੁੱਲ ਬੋਡੀ weight ਆ, ਤੁਸੀਂ ਦੇਖ ਸਕਦੇ ਹੋ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਵਾਨੇ 'ਚ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਹਜੇ ਹਫਤਾ ਲੈਂਦੀ ਆ। ਫੁੱਲ ਬਰੀਡ 'ਚ ਆ, ਸਾਰਾ ਵੱਛੀ ਦਾ ਰਿਕਾਰਡ ਆ। ਸੋ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਤੁਸੀਂ ਦੇਖ ਸਕਦੇ ਹੋ। ਥਣ 'ਚ ਵਿੱਥੀ ਬਹੁਤ ਜ਼ਿਆਦਾ ਆ, ਗੈਪ ਬਹੁਤ ਆ ਥਣਾਂ 'ਚ, ਦੇਖ ਸਕਦੇ ਹੋ। ਨੇੜੇ ਤੋਂ ਦਿਖਾਉਂਦੇ ਆ, ਵਿੱਥੀ ਤੇ ਬਹੁਤ ਆ ਥਣ। ਬਾਕੀ ਬਰੀਡ ਬਰੂਡ ਵੱਛੀ ਦੀ ਬਹੁਤ ਟੌਪ ਦੀ ਆ, ਸਾਰਾ ਵੱਛੀ ਦਾ ਰਿਕਾਰਡ ਹੈ। ਦੂਜੇ ਨੰਬਰ ਤੇ ਆ ਗਈ। ਚੰਗੀ ਸੇਵਾ ਦੇ ਨਾਲ 30 ਤੋਂ ਪਲੱਸ ਦੁੱਧ ਪਾਊ ਪਹਿਲੇ ਸੂਏ, ਹਜੇ ਦੋ ਦੰਦ ਤੋਂ ਚਾਰ ਦੰਦ ਇਹ ਹੋ ਰਹੀ ਆ ਵੱਛੀ। ਖੋਲ ਕੇ ਦਿਖਾ ਪੁੱਤ ਇਹਨੂੰ। ਵੱਛੀ ਦੀ ਬਿਊਟੀ ਬੂਟੀ ਚੈੱਕ ਕਰਿਓ, ਹਾਈਟ ਲੈਂਥ ਫੁੱਲ ਆ। ਲੈ ਚੱਲ ਉਧਰ, ਲੈ ਚੱਲ ਉਧਰ। ਸੋ ਦੇਖੋ, ਰੋਕ ਲਾ ਪੁੱਤ, ਰੋਕ ਲਾ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ।
ਹਾਈਟ ਲੈਂਥ ਫੁੱਲ ਆ। ਪਹਿਲਾ ਸੂਆ ਵੱਛੀ ਸੂ ਰਹੀ ਆ, ਦੋ ਤੋਂ ਚਾਰ ਦੰਦ ਹਜੇ ਹੋ ਰਹੀ ਆ। 35-40 ਲੀਟਰ ਦਾ ਮਾਂ ਦਾ ਰਿਕਾਰਡ ਆ, 30 ਤੋਂ ਪਲੱਸ ਦੁੱਧ ਪਾ ਦੂਗੀ ਚੰਗੀ ਸੇਵਾ ਦੇ ਨਾਲ। ਦੇਖੋ, ਫੁੱਲ ਬੋਡੀ weight ਆ ਵੱਛੀ ਦਾ, ਹਜੇ ਹਫ਼ਤਾ ਕੁ ਸੂਣ ਨੂੰ ਲੈਂਦੀ ਆ। ਪਹਿਲਾ ਸੂਆ ਵੱਛੀ ਸੂ ਰਹੀ ਆ। 2 ਨੰਬਰ ਤੇ ਵੱਛੀ ਆ ਗਈ ਇਹ। ਸੋ ਇਹ 1 ਤੇ 2 ਨੰਬਰ ਆਪਾਂ ਵੱਛੀਆਂ ਦਿਖਾ ਚੁੱਕੇ ਆ ਤੁਹਾਨੂੰ, ਪਹਿਲਣਾਂ ਵੱਛੀਆਂ। ਸੋ ਅੱਗੇ ਦੂਜਾ ਸੂਆ ਵੱਛੀ ਤਾਜੀ ਸੂਈ ਹੋਈ ਆ। ਕੋਈ ਮੇਰਾ ਵੀਰ 20 ਤੋਂ 21 ਲੀਟਰ ਦੁੱਧ ਦੋ ਟਾਈਮ ਚੋ ਕੇ ਲਿਜਾ ਸਕਦਾ ਗਾ। ਮਗਰ ਇਹਦੇ ਮੇਲ ਕਾਫ ਆ। ਹਫਤਾ ਪੂਰਾ ਸੂਈ ਨੂੰ ਹੋ ਗਿਆ। ਹੱਥੀਂ ਚੁਆਈ ਵਾਲਾ ਸੋਹਣਾ ਥਣ ਆ, ਹਾਈਟ ਲੈਂਥ ਫੁੱਲ ਆ ਵੱਛੀ ਦੀ। ਦੂਜਾ ਸੂਆ ਸੂਈ ਹੋਈ ਆ, ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਆ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਬਾਕੀ ਖਾਣ ਪੀਣ ਨੂੰ ਬਹੁਤ ਚਾਰੂ ਆ ਵੱਛੀ। ਫੁੱਲ ਹਾਈਟ ਫੁੱਲ ਲੈਂਥ ਆ ਵੱਛੀ ਦੀ। ਦੂਜਾ ਸੂਆ ਸੂਈ ਹੋਈ ਆ ਤੇ ਦੇਖ ਸਕਦੇ ਹੋ, 20 ਲੀਟਰ ਦੁੱਧ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। ਇੱਕ ਹਫ਼ਤੇ ਦੀ ਸੂਈ ਵੀ 24-25 ਕਿਲੋ ਖੁੱਲ੍ਹਾ ਦੁੱਧ ਪਾਊਗੀ। ਦੂਸਰੀ ਸਾਈਡ ਤੋਂ ਵੀ ਹਵਾਨਾ ਦੇਖ ਸਕਦੇ ਹੋ, ਅੱਗੇ ਪਿੱਛੇ ਦਾ ਹਵਾਨਾ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਸੋ ਹਾਈਟ ਲੈਂਥ ਫੁੱਲ ਆ ਵੱਛੀ ਦੀ, ਦੇਖ ਸਕਦੇ ਹੋ, ਫੁੱਲ ਬਰੀਡ ਦੇ ਵਿੱਚ ਆ। ਦੂਜਾ ਸੂਆ ਸੂਈ ਹੋਈ, 20 ਲੀਟਰ ਦੁੱਧ ਤਿਆਰ ਆ। ਸੋ 3 ਨੰਬਰ ਤੇ ਵੱਛੀ ਦਿਖਾ ਚੁੱਕੇ ਆ। ਸੋ ਅੱਗੇ ਲਾਸਟ ਤੇ ਇਹ ਵੱਛੀ ਵੀ ਪਹਿਲਣ ਸੂਈ ਹੋਈ ਆ, ਮਗਰ ਇਹਦੇ ਮੇਲ ਕਾਫ ਆ। 18 ਲੀਟਰ ਬੌਹਲੀ ਇਹ ਥੱਲੇ ਹੁਣ ਰੈਡੀ ਆ। ਕੋਈ ਮੇਰਾ ਵੀਰ ਦੋ ਟਾਈਮ 18 ਲੀਟਰ, 18-19 ਲੀਟਰ ਬੌਹਲੀ ਚੋ ਕੇ ਲਿਜਾ ਸਕਦਾ। ਬਰੀਡ ਦੇਖੋ ਵੱਛੀ ਦੀ, ਹਟ ਜਾ ਪਾਸੇ ਪੁੱਤ। ਸੋ ਬਰੀਡ ਬਹੁਤ ਟੌਪ ਦੀ ਆ, ਬਰੀਕੀਆਂ ਬਹੁਤ ਆ ਵੱਛੀ ਦੇ ਵਿੱਚ, ਦੇਖ ਸਕਦੇ ਹੋ। ਹਾਈਟ ਲੈਂਥ ਫੁੱਲ ਆ। ਪਹਿਲਾ ਸੂਆ ਸੂਈ ਹੋਈ ਆ, ਚਾਰ ਦੰਦ ਵੱਛੀ ਆ। ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦੇ ਹੋ ਤੁਸੀਂ, ਫੁੱਲ ਗੈਪ ਆ। ਸੋ ਹਵਾਨੇ ਦੀ ਬਹੁਤ ਸੋਹਣੀ ਤਿਆਰ ਹੋਈ ਹੋਈ ਆ, ਦੇਖ ਸਕਦੇ ਹੋ ਤੁਸੀਂ। 4:30 ਵਜੇ ਦਾ ਆਪਣਾ ਵੀਡੀਓ ਬਣਾਉਣ ਦਾ ਟਾਈਮ ਆ। 18-19 ਲੀਟਰ ਦੁੱਧ ਤਿਆਰ ਆ, ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ ਗਾ। ਇਹ ਪਹਿਲਣ ਵੱਛੀ ਸੂਈ ਹੋਈ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।